ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਦੋ ਬੜਾ ਤਾਜ਼ੀਆਂ ਸੂਈਆਂ ਹੋਈਆਂ ਤੇ ਇੱਕ ਦਿਖਾਵਾਂਗੇ ਝੋਟੀ ਤਾਜ਼ੀ ਸੂਈ ਵੀ ਆਪਾਂ। ਤਿੰਨ ਨਗ ਵਿਕਰੀ ਵਾਲੇ ਡਡੇਰ ਵੀਰ ਤੋਂ ਪਾਉਂਦੇ ਆ ਝੋਟੀ ਤੇ ਦੋ ਬੈੜਾਂ ਸੂਈਆਂ ਸਵਾਈਆਂ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਇਕਾਹਠ।
ਤੇ ਪਹਿਲਾ ਨੰਬਰ ਆਪਾਂ ਜਿਹੜੇ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਹੈ ਬਾਈ, ਹੈ ਜਰਸੀ।
ਠੀਕ ਹੈ, ਜਰਸੀ, ਦੂਜਾ ਸੂਆ ਹੁਣੀ ਸੂਈ ਹੈ ਨਾ ਮੇਰੇ ਖੜੇ ਤੋਂ।
ਹਾਂ, ਮਗਰ ਵੀ ਵੱਛੀ ਹੈ ਬਾਈ ਇਹਦੇ।
ਠੀਕ ਹੈ, ਪੰਦਰਾਂ ਵੀਹ ਮਿੰਟ ਹੋ ਗਏ ਸੂਈ ਨੂੰ ਤੇ ਜੇ ਰਹਿ ਗਈ ਗੱਲੀ ਪੈਣ ਵਾਲੀ ਹਨਾ?
ਹਾਂਜੀ। ਹਾਂਜੀ, ਜੇਰ ਪੈਣ ਵਾਲੀ ਬਾਈ ਹੈ।
ਠੀਕ ਹੈ, ਦੁੱਧ ਬਲੂਨ ਦਾ ਕਿੰਨਾ ਕੁ ਪਾਇਆ ਹੋਇਆ ਇਹਦਾ?
ਦੁੱਧ ਬਾਈ ਇਹਦਾ ਪਲੂਣ ਦਾ ਇੱਕੀ ਬਾਈ ਕਿਲੋ ਦਿੱਤਾ।
ਠੀਕ ਹੈ, ਕਹਿੰਦਾ ਵਾ ਅੰਦਾਜ਼ਾ ਜਿਹਾ ਕੀ ਕਿੰਨਾ ਕੁ ਪਾ ਦੂਗੀ?
ਬਾਈ ਐ ਮੰਨ ਭਾਵੇਂ ਇੱਕੀ ਬਾਈ ਮੰਨ ਕੇ ਲੈ ਲਿਆ ਅਗਲਾ, ਵੀ ਮੇਦ ਆਏ ਵੀ ਪੱਚੀ ਕਿਲੋ ਦੁੱਧ ਦੀ।
ਕਹਿੰਦਾ ਵਾ ਚਾਹੇ ਬਾਈ ਦੇ ਤੇ ਤੇਈ ਦੇ ਦੇ, ਪਰ ਦੁੱਧ ਫੈਟ ਵਾਲਾ ਦਊ ਚੰਗਾ ਹਨਾ?
ਭਾਵੇਂ ਵੀਹ ਮੰਨ ਕੇ ਲੈ ਲੇ ਬਾਈ, ਪਰ ਆਪਾਂ ਨੂੰ ਆਸ ਉਮੀਦ ਆ ਵੀ ਇੱਕੀ ਬਾਈ ਦਿੱਤਾ ਬਕਾ।
ਤੇਈ ਚੌਵੀ ਕਿਲੋ ਦੁੱਧ ਵਾਲੀ ਹੈਗੀ ਆ।
ਹਾਂਜੀ, ਖੁੱਲੀ ਡੁੱਲੀ ਚੋਣ ਚਵਾ ਬਹੁਤ ਚੰਗਾ ਬਾਈ।
ਚੋਣ ਚਵਾ ਕਿਵੇਂ, ਵਧੀਆ? ਚਵਾਈ ਦੇਖ ਸਕਦੇ ਹੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣਾ, ਮੋਟਾ ਮੋਟਾ ਨਰਮ ਚਵਾਈ ਜੇ, ਕੋਈ ਆਪਾਂ ਨੇ ਨਹੀਂ ਪਾਇਆ, ਉਦਾਂ ਹੀ ਬਹਿ ਗਏ ਥੱਲੇ। ਮੋਟਾ ਮੋਟਾ ਦੇਖੋ ਜਮਾ, ਕਿਆ ਬਾਤ ਆ, ਜਮਾ ਨਜ਼ਾਰਾ ਵਾਲਾ ਝੋਣਾ ਵੀਰੇ ਜਮਾ ਹਨਾ?
ਮੈਂ ਕਿਹਾ ਬਾਈ ਮੁੱਲ ਹੀ ਨਹੀਂ ਕੋਈ ਯਾਰ।
ਤੇ ਬਾਕੀ ਲੇਵਲ ਉਹ ਬੜਾ ਜ਼ਬਰਦਸਤ ਆ ਨਾ।
ਹਾਂ, ਲੇਵੇ ਦਾ ਨਹੀਂ ਬਾਈ ਕੋਈ ਮੁੱਲ, ਚਵਾਈ ਦਾ ਨਹੀਂ ਮੁੱਲ।
ਬਸ ਠੀਕ ਆ, ਤੋਰ ਦੇ ਬਾਹਰ ਨੂੰ। ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਮੂੰਹ ਮੱਥਾ ਚੰਗਾ ਤੇ ਰਾਜੀ ਸਮੀ ਬੜੀ। ਦੂਜਾ ਸੂਆ ਬੈਠ ਸੂਈ ਆ, ਧਾਰਾ ਆਪਾਂ ਵੀਡੀਓ 'ਚ ਮਾਰ ਕੇ ਦਿਖਾ ਦੇ। ਤੇ ਲੇਵਾ ਦੇਖੋ ਯਾਰ, ਕਿਆ ਬਾਤਾਂ ਹੈ, ਉੱਚੇ ਲੰਬੇ ਕੱਦ ਕਾਠ ਦੇ ਵਿੱਚ ਆ, ਫੁੱਲ ਰਾਜੀ ਸਮੀ ਬੜੀ ਵੀ। ਦੇਖ ਸਕਦੇ ਜਮਾ ਗਿੱਠ ਗਿੱਠ ਦੀ ਬਿੱਥੀ ਤੇ ਥਣ ਪਿਆ ਜਮਾ, ਫੁੱਲ ਸਾਈਜ਼ ਦੇ ਵਿੱਚ ਆ। ਚਾਹੇ ਤੁਸੀਂ ਵੀਹ ਲੀਟਰ ਦੁੱਧ ਮੰਨ ਲਿਓ, ਬਸ ਚੰਗੀ ਕੇਅਰ ਕਰਾਂਗੇ। ਬੈੜ ਬਾਈ ਤੇਈ ਕਿਲੋ ਦੁੱਧ ਨਾਰਮਲ ਪਾਉਣ ਵਾਲੀ ਹੈਗੀ ਆ।
ਬਾਈ ਪਲੂਣ ਦਾ ਇੱਕੀ ਬਾਈ ਕਿਲੋ ਦਿੱਤਾ।
ਠੀਕ ਹੈ, ਤੇ ਰੇਟ ਵਗੈਰਾ ਦਾ?
ਰੇਟ ਬਾਈ ਜਾਇਜ਼ ਹੋਊ, ਪਰ ਕਰਾਂਗੇ ਫੋਨ ਤੇ।
ਦੇਖ ਸਕਦੇ ਹੋ, ਮਗਰ ਬੱਚਾ ਬਹੁਤ ਪਿਆਰਾ, ਚੰਗੀ ਸੋਹਣੀ ਕਾਫੀ ਕਲਰ ਦੀ ਜਰਸੀ ਬਣਨ ਵਾਲੀ ਆ, ਮਗਰ ਮੂੰਹ ਮੱਥਾ ਕੰਨ ਵਾਸ ਸੋਹਣੇ ਆ। ਦੂਜੇ ਨੰਬਰ ਤੇ ਆਪਣੀ ਬੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਹਾਂਜੀ। ਇਹ ਬਾਈ ਇਹ ਵੀ ਦੂਜੇ ਸੂਈ ਸੂਈ ਵੀ ਹੈ।
ਦੂਜਾ ਸੂਆ, ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ ਇਹਨੂੰ ਚੌਦਾਂ ਪੰਦਰਾਂ ਦਿਨ।
ਠੀਕ ਆ, ਮਗਰ ਬੱਚਾ ਬੜਾ ਪਿਆਰਾ, ਕੀ ਹੈ ਬੱਚੀ?
ਵੱਛੀ ਹੈ ਬਾਈ ਇਹ।
ਸੋ ਬੱਚਾ ਦੇਖ ਸਕਦੇ ਹੋ, ਮਗਰ ਬੱਚਾ ਬੜਾ ਪਿਆਰਾ, ਐਚ ਐਫ ਦੀ ਬੱਚੀ ਹੈ ਨਾ।
ਹਾਂ।
ਤੇ ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਦੁੱਧ ਬਾਈ ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਰੈਡੀ ਹੈ।
ਚੌਦਾਂ ਨਿਬੜ ਜੀ ਉਹ।
ਮੈਂ ਕਿਹਾ ਭਾਵੇਂ ਦੋ ਟਾਈਮ ਜੋ ਅਗਲਾ ਕੋਈ ਦਿੱਕਤ ਨਹੀਂ।
ਠੀਕ ਹੈ, ਧਾਰ ਤੂੰ ਰੋਕੇ ਜਮਾ।
ਧਾਰ ਧੂਰ ਮਾਰ ਕੇ ਦਿਖਾਵਾਂਗੇ ਬਾਈ, ਚਵਾਈ ਦਾ ਕੋਈ ਮੁੱਲ ਹੀ ਨਹੀਂ, ਭਾਵੇਂ ਐਂ ਬਹਿ ਜਾ।
ਜਾਇਜ਼ ਗੱਲ ਆ। ਚਵਾਈ ਦੇਖੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣਾ, ਮੋਟਾ ਮੋਟਾ, ਕੋਈ ਭੂਰ ਸਰਲਾ ਨਹੀਂ। ਸੋ ਦੇਖ ਸਕਦੇ ਹੋ। ਤੇ ਬਾਕੀ ਇੱਕ ਤਰ੍ਹਾਂ ਦੀ ਗਰਲੈਂਡੋ ਕ੍ਰੋਸ ਬਣਦੀ ਆ ਗਈ ਜਮਾ ਨਾ।
ਮੈਂ ਕਿਹਾ ਬਾਈ ਜਿਵੇਂ ਮਰਜ਼ੀ ਭਾਵੇਂ ਦੋਨੇ ਪਾਸੇ ਬਹਿ ਕੇ ਜੋਦੇ ਲਾਂਭਣਗੇ।
ਤੇ ਦੁੱਧ ਫਿਰ ਫੈਟ ਵਾਲਾ ਘਰੇ ਪੀਣ ਨੂੰ ਯਾਰ ਇਹਦਾ।
ਬਿਲਕੁਲ ਬਾਈ, ਦੁੱਧ ਫੈਟ ਵਾਲਾ।
ਠੀਕ ਹੈ, ਕਹਿੰਦਾ ਵਾ ਘਰੇ ਦੁੱਧ ਵਰਤਣਾ, ਦਹੀਂ ਮੱਖਣੀ
ਬਾਈ ਐ ਮੰਨ ਵੀ ਸਾਢੇ ਪੰਜ ਛੇ, ਸਾਢੇ ਪੰਜ ਛੇ ਫੈਟ ਆਉਂਦੀ
ਵੀ ਘਰੇ ਦੁੱਧ ਵਰਤਣ ਦੇ ਕੰਮ ਚ ਆਉਂਦੀ ਹੈ ਜਮਾ।
ਆਉਂਦੀ ਹੈ ਬਿਲਕੁਲ। ਮਗਰ ਬੱਚੀ ਹੈ ਬਾਈ।
ਤੇ ਰੇਟ ਬਾਜ਼ਾਰ ਇਹਦਾ?
ਹੈ ਜੀ।
ਰੇਟ ਇਹਦਾ
ਰੇਟ ਬਾਈ ਜਾਇਜ਼ ਹੋਣਗੇ, ਪਰ ਕਰਾਂਗੇ ਫੋਨ ਤੇ।
ਕਹਿੰਦਾ ਵਾ ਪਹਿਲਾ ਬੰਦਾ ਫੋਨ ਆਇਆ, ਉਹ ਰੇਟ ਸਮਝ ਚ ਆਊਗਾ ਉਹਦੇ।
ਆਊਗਾ ਬਈ, ਆਊਗਾ ਸਭ ਦੇ।
ਬਾਕੀ ਬੱਚਾ ਬੜਾ ਪਿਆਰਾ, ਮਗਰ ਬੱਚੀ ਹੈ ਨਾ। ਦੂਜੇ ਨੰਬਰ ਤੇ ਬੈੜ ਦੇਖ ਸਕਦੇ ਹੋ, ਦੂਜਾ ਸੂਆ ਸੂਈ ਸਵਾਈ ਤੇ ਚੌਦਾਂ ਕਿਲੋ ਦੁੱਧ ਨੈਟ ਚੋਣ ਵਾਲਾ ਹਾਜ਼ਰ ਆ। ਸੀਲ ਠੰਡੀ ਆ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਵੈਸੇ ਵੀਰੇ ਨਿਆਣਾ ਪਵਾ ਲੈਂਦੀ ਆ?
ਹਾਂ ਬਾਈ, ਨਿਆਣਾ ਪਵਾ ਵੀ ਲੈਂਦੀ ਹੈ, ਹੈ ਆਪਦੀ ਮਰਜ਼ੀ ਪਾਉਣਾ ਨਾ।
ਠੀਕ ਹੈ, ਕਰੀ ਕਿਹੜਾ ਹੋਰ ਕਢਾ ਦੀ। ਸੋ ਬਾਕੀ ਥਣ ਦੇਖੋ ਯਾਰ, ਕਿਆ ਬਾਤ ਆ, ਗੁਲਾਬੀ ਗੁਲਾਬੀ ਥਣ ਆ, ਹਾਥੀ ਚਵਾਈ ਵਾਲਾ।
ਜਿੱਥੇ ਮਰਜ਼ੀ ਬਹਿ ਜਾ ਬਾਈ, ਇੱਥੇ ਰੋਕ ਲਈ ਨਾ ਤੇ ਇੱਥੇ।
ਸਵਾਹ ਦੇਖੋ ਯਾਰ, ਜਮਾ ਨਜ਼ਾਰੇਦਾਰ ਚੀਜ਼ ਹੈ ਨਾ। ਤੇ ਕਹਿੰਦਾ ਬੱਸ ਵਾਲਾ ਕੰਮ ਹੈ, ਜਿੱਥੇ ਮਰਜ਼ੀ ਰੋਕ ਲਓ ਹਨਾ।
ਮੈਂ ਕਿਹਾ ਜਿੱਥੇ ਮਰਜ਼ੀ ਬਾਈ, ਜਿੱਥੇ ਮਰਜ਼ੀ ਬਹਿ ਜਾ।
ਤੀਜੇ ਨੰਬਰ ਤੇ ਆਪਾਂ ਝੋਟੀ ਦੇਖੀ ਹੈ ਨਾ, ਤਾਜੀ ਸੂਈ ਵੀ।
ਹਾਂਜੀ, ਇਹ ਵੀਰੇ ਦੂਜੇ ਸੂਏ ਸੂਈ ਆ, ਪਰਸੋਂ ਦੀ ਸੂਈ ਵੀ ਹੈ।
ਇਹ ਸੂਆ ਕਿਹੜਾ ਸੂਈ ਆ? ਬੱਚਾ ਮਗਰ ਕੀ ਆ ਗਿਆ?
ਮਗਰ ਇਹਦੇ ਕੱਟੀ ਆ ਬਾਈ।
ਕੱਟੀ ਨਾੜੂ ਨਾਲ, ਕੱਟੀ ਬੜੀ ਪਿਆਰੀ ਆ ਹਨਾ।
ਹਾਂਜੀ ਹਾਂ
ਸੋ ਕੱਟੀ ਦੇਖੋ ਯਾਰ, ਕਿਸੇ ਚੰਗੇ ਸੀਮਨ ਦੀ ਯਾਰ, ਫੇਸ ਕੁਆਲਿਟੀ ਵਗੈਰਾ ਦੇਖੋ ਹਨਾ।
ਬਾਈ, ਪਤਾ ਹੈ ਨਹੀਂ ਬੰਦੇ ਆਂਦਰਾ ਆਂਦਰਾ ਕਹਿੰਦੇ ਸੀਗੇ ਵੀ ਉਹਦਾ ਟੀਕਾ।
ਬਾਈ ਵਗੈਰਾ ਦੇਖੋ, ਬੱਚੇ ਦੀ ਬੜੀ ਪਿਆਰਾ, ਜਿਵੇਂ ਕਹਿੰਦਾ ਦਾੜੀ ਨਾਲ ਮੁੱਛਾਂ ਵਧੀਆ ਵੇ ਹਨਾ। ਚੱਲ ਜੇ ਵਾਕਈ ਆਂਧਰਾ ਵਾਲੀ ਸੀਮਨ ਜਾਂ ਕਿਸੇ ਦੀ ਵੀ ਹੋਈ, ਪਰ ਕੱਟੀ ਚੰਗੀ ਆ ਹਨਾ।
ਹਾਂ ਹਾਂ, ਪਿੱਠ ਪੁੱਠ ਬੱਚੇ ਦੀ ਚੰਗੀ ਹੈ ਬਾਈ।
ਠੀਕ ਹੈ, ਤੇ ਜੇਰ ਜੁਰ ਜਮਾ ਡਾਨਾ।
ਹਾਂ ਹਾਂ ਵੀ ਆਪਣੇ ਕੋਲੇ ਵੀਡੀਓ ਬਣਾਈ
ਤੇ ਬਾਕੀ ਸੂਆ ਦੂਜਾ, ਥਣ ਯਾਰ ਬੜਾ ਪਿਆਰਾ ਚੱਕੀ ਫਿਰਦੇ ਨੇ ਗੁੱਲੇ ਵਾਲਾ।
ਬਾਈ। ਥਣ ਤੇ ਚੋਣ ਦਾ ਤਾਂ ਮੁੱਲ ਹੀ ਨਹੀਂ ਕੋਈ।
ਠੀਕ ਹੈ, ਕਿੰਨਾ ਕੁ ਦੁੱਧ ਆ ਵੀਰੇ ਹੁਣ ਸਟਾਰਟਿੰਗ ਜੀ?
ਦੁੱਧ ਬਾਈ ਹੁਣ ਨੌ ਦਸ ਨੌ ਦਸ ਲੀਟਰ ਬੋਲਾ ਹੈਗਾ, ਪਰਸੋਂ ਦੀ ਸੂਈ ਵੀ ਹੈ।
ਲੰਘ ਜੂ ਬਾਰਾਂ ਤੋਂ ਪਾਰ
ਹਾਂ ਬਾਈ, ਤੇਰਾਂ ਚੌਦਾਂ ਕਿਲੋ ਦੁੱਧ ਦੇਣਾ ਚਾਹੀਦਾ ਬਈ ਖੁੱਲਾ ਡੁੱਲਾ।
ਵੀ ਲੈਣ ਵਾਲਾ ਚਾਹੇ ਗਿਆਰਾਂ ਮੰਨ ਚਾਹੇ ਬਾਰਾਂ, ਪਰ ਲੇਵਾ ਬੜਾ ਜ਼ਬਰਦਸਤ ਆ ਨਾ।
ਹਾਂ, ਲੇਵੇ ਦਾ ਬਾਈ ਬਹੁਤ ਐ ਮਨ ਵੀ ਪੂਰਾ।
ਧਾਰਾ ਧੂਰਾ ਜਮਾ ਇੱਕ ਨੰਬਰ ਆ।
ਹਾਂ ਬਾਈ, ਮਾਰ ਕੇ ਦਿਖਾਵਾਂਗੇ ਆਪਾਂ।
ਇਹ ਦੇਖ ਸਕਦੇ ਹੋ ਕਿਆ ਬਾਤ ਆ, ਸਾਫ ਸੁਥਰਾ ਚੋਣਾ ਮੋਟਾ ਮੋਟਾ।
ਮੈਂ ਕਿਹਾ ਬਾਈ ਨਲਕੇ ਵਰਗਾ ਚੋਣ ਤੋਂ।
ਠੀਕ ਹੈ, ਰਾਜੀ ਸਮੀ ਬੜੀ ਹੈ ਨਾ।
ਮੈਂ ਕਿਹਾ ਮੁੱਲ ਹੀ ਨਹੀਂ ਕੋਈ ਚਵਾਈ ਦਾ ਬਾਈ।
ਠੀਕ ਹੈ, ਮੂੰਹ ਲਸਣਾ ਮਾਰਦੀ ਧਾਰਾਂ ਇਹਦੇ। ਸੋ ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ, ਕੋਈ ਭੂਰ ਸਰਲਾ ਨਹੀਂ, ਕੋਈ ਆਪਾਂ ਬੱਚਾ ਨਹੀਂ ਲਾਇਆ, ਉਹਦੇ ਥੱਲੇ ਬਹਿ ਗਏ ਹਨਾ।
ਮੈਂ ਕਿਹਾ ਬਈ ਐਂ ਬਹਿ ਜਾ ਭਾਵੇਂ ਯਾਰ ਗਾਈਆਂ ਵਰਗੀ ਹੈ।
ਠੀਕ ਹੈ, ਤੇ ਬਾਰਾਂ ਕਿਲੋ ਦੁੱਧ ਮੰਨ ਕੇ ਬੰਦਾ ਪੈਸੇ ਲਾ ਲੇ ਧੋਰੀ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ, ਝੋਟੇ ਚੰਗਾ, ਥੋੜਾ ਮੀਡੀਅਮ ਸਾਈਜ਼ ਚ ਆ ਗਈ, ਪਰ ਰਾਜੀ ਸਮੀ ਬੜੀ, ਲੇਵੇ ਦੀ ਬੜੀ ਤਕੜੀ ਆ। ਸਾਫ ਸੁਥਰਾ ਲੇਵਾ ਦੇਖ ਸਕਦੇ ਹੋ।
ਬਾਈ ਪਰਸੋਂ ਦੀ ਸੂਈ ਥੱਲੇ ਹੁਣ ਬੌਲਾ ਇੰਨਾ ਇਹਦੇ ਥੱਲੇ।
ਠੀਕ ਹੈ, ਨੌ ਦਸ ਕਿਲੋ ਹਾਜ਼ਰਾ ਜਮਾ ਹਨਾ।
ਹਾਂਜੀ।
ਠੀਕ ਹੈ, ਸੋ ਸਿੰਘ ਮੂੰਹ ਮੱਥਾ ਦੇਖੋ, ਕੁੰਡਾ ਸਿੰਘ ਆ ਜਮਾ, ਕਿਆ ਬਾਤ ਆ। ਦੇਖ ਸਕਦੇ ਹੋ ਪੂਰਾ ਸੋਹਣਾ ਗੁੱਲੇ ਵਾਲਾ ਥਣ ਆ ਜਮਾ। ਗਿਆਰਾਂ ਬਾਰਾਂ ਕਿਲੋ ਦੁੱਧ ਨਾਰਮਲ ਪਾਉਣ ਵਾਲੀ ਹੈਗੀ ਆ, ਮਗਰ ਕੱਟੀ ਆ, ਸੂਈ ਸਵਾਈ ਆ, ਜੇਰ ਵਗੈਰਾ ਡਾਨਾ। ਤੀਜਾ ਦਿਨ ਹੋ ਗਿਆ ਸੂਈ ਨੂੰ, ਕੱਚਾ ਨਾੜੂ ਆ ਬੱਚੇ ਦਾ ਬਿਲਕੁਲ ਨਾਲ ਆ। ਸੋ ਆਪਾਂ ਬੱਚਾ ਦਿਖਾ ਦਿੰਦੇ ਆ। ਸੋ ਨਾੜੂ ਦੇਖੋ ਬਿਲਕੁਲ ਨਾਲ। ਸੋ ਤਿੰਨ ਨਾਗ ਆਪਾਂ ਦਿਖਾ ਦੇ ਸੂਏ ਸਵਾਈ। ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ, ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।